ਤਸਵੀਰਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਗੁਰਦੁਆਰਾ ਸ਼੍ਰੀ ਫਤਿਹ ਸ਼੍ਰੀ ਗੁਰੂ ਸਿੰਘ ਸਭਾ ਤੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ। ਨਗਰ ਕੀਰਤਨ ਦੀ ਆਰੰਭਤਾ ਹੋ ਗਈ ਹੈ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਗੁਰਦੁਆਰਾ ਸ੍ਰੀ ਸਿੰਘ ਸਭਾ Bassi Pathana ਤੋਂ, ਜੋ ਕਿ ਮੇਨ ਬਾਜ਼ਾਰ Bassi Pathana ਵਿਖੇ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੁਸੀਂ ਦੇਖ ਰਹੇ ਹੋ ਇਹ ਨਗਰ ਕੀਰਤਨ ਪੰਜ ਪਿਆਰਿਆਂ ਦੀ ਰਹਿਨੁਮਾਈ ਹੇਠ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸਜਾਇਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਛੋਟੇ ਛੋਟੇ ਬੱਚੇ ਪੰਜ ਸਿਤਾਰੇ ਬਣੇ ਹੋਏ ਨੇ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਤੁਸੀਂ ਦੇਖ ਸਕਦੇ ਹੋ ਕਿ ਨਗਰ ਕੀਰਤਨ ਦੀ ਸ਼ੁਰੂਆਤ ਹੋ ਚੁੱਕੀ ਹੈ, ਜੋ ਕਿ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਤੋਂ ਆਰੰਭ ਹੋਇਆ ਹੈ। ਇਹ ਨਗਰ ਕੀਰਤਨ ਪੰਜ ਪਿਆਰਿਆਂ ਦੀ ਅਗਵਾਈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਸਜਾਇਆ ਜਾ ਰਿਹਾ ਹੈ।
ਹੱਥ ਜੋੜ ਕੇ ਸੀਸ ਨਿਵਾ ਕੇ ਕਰ ਬੰਦਨਾ ਕਲਗੀਆਂ ਵਾਲੇ ਨੂੰ, ਕਰ ਬੰਦਨਾ ਬਾਜਾਂ ਵਾਲੇ ਨੂੰ। ਹੱਥ ਜੋੜ ਕੇ ਸੀਸ ਨਿਵਾ ਕੇ ਕਰ ਬੰਦਨਾ ਕਲਗੀਆਂ ਵਾਲੇ ਨੂੰ, ਕਰ ਬੰਦਨਾ ਬਾਜਾਂ ਵਾਲੇ ਨੂੰ, ਕਰ ਬੰਦਨਾ ਕਲਗੀਆਂ ਵਾਲੇ ਨੂੰ, ਕਰ ਬੰਦਨਾ ਬਾਜਾਂ ਵਾਲੇ ਨੂੰ, ਕਰ ਬੰਦਨਾ ਕਲਗੀਆਂ ਵਾਲੇ ਨੂੰ, ਕਰ ਬੰਦਨਾ ਬਾਜਾਂ ਵਾਲੇ ਨੂੰ, ਕਰ ਬੰਦਨਾ ਕਲਗੀਆਂ ਵਾਲੇ ਨੂੰ, ਕਰ ਬੰਦਨਾ ਬਾਜਾਂ ਵਾਲੇ ਨੂੰ, ਕਰ ਬੰਦਨਾ ਕਲਗੀਆਂ ਵਾਲੇ ਨੂੰ, ਕਰ ਬੰਦਨਾ ਬਾਜਾਂ ਵਾਲੇ ਨੂੰ। ਹੱਥ ਜੋੜ ਕੇ ਸੀਸ ਨਿਵਾ ਕੇ ਕਰ ਬੰਦਨਾ ਕਲਗੀਆਂ ਵਾਲੇ ਨੂੰ, ਕਰ ਬੰਦਨਾ ਬਾਜਾਂ ਵਾਲੇ ਨੂੰ। ਜੋੜ ਕੇ ਸੀਸ ਨਿਵਾ ਕੇ ਕਰ ਬੰਦਨਾ ਕਲਗੀਆਂ ਵਾਲੇ ਨੂੰ, ਕਰ ਬੰਦਨਾ ਬਾਜਾਂ ਵਾਲੇ
ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦਾ ਹਜਾਮ ਹੁੰਮ ਹੁਮਾ ਕੇ ਸੰਗਤਾਂ ਪਹੁੰਚੀਆਂ ਹੋਈਆਂ। ਬੀਬੀਆਂ ਵੱਲੋਂ ਸ਼ਬਦ ਕੀਰਤਨ ਗਾਇਆ ਜਾ ਰਿਹਾ ਹੈ। ਹੁਣ ਨਗਰ ਕੀਰਤਨ ਬਾਜ਼ਾਰੋਂ ਦੀ ਹੁੰਦਾ ਹੋਇਆ ਮੁੜ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਸਮਾਪਤੀ ਹੋਵੇਗੀ।